ਸਰ ਢੀਂਡਸਾ ਜੀ ਬਾਰੇ ਜੇ ਕੁਝ ਕਹਿਣਾ ਹੋਵੇ ਤਾਂ ਸ਼ਬਦ ਮੁੱਕ ਜਾਂਦੇ ਨੇ। ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਅੱਜ ਭਰੀ ਸਭਾ ਵਿੱਚ, ਕੋਈ ਮਨੁੱਖ ਕਿਸੇ ਜਥੇਬੰਦੀ ਵਿੱਚ, ਕਿਸੇ ਪਾਰਟੀ 'ਚ ਟਿਕ ਕੇ ਸਾਰੀ ਉਮਰ ਲਾਏ ਤੇ ਅਖੀਰਲੇ ਸਮੇਂ ਜੇ ਉਹ ਖੇਰੂ ਖੇਰੂ ਹੁੰਦੀ ਹੋਵੇ, ਉਹਦਾ ਕਸ਼ਟ ਉਹ ਮਨੁੱਖ ਹੀ ਜਾਣਦਾ। ਮੈਂ ਸਮਝਦਾ ਢੀਂਡਸਾ ਸਾਹਿਬ ਸਾਰੀ ਉਮਰ ਅਕਾਲੀ ਰਹੇ। ਅਕਾਲੀ ਦਲ ਦੀ ਜਿਸ ਤਰ੍ਹਾਂ ਦੀ ਅੱਜ ਦੀ ਸਥਿਤੀ ਹੈ, ਇਹ ਉਹਨਾਂ ਦੇ ਮਨ ਵਿੱਚ ਅਖੀਰ ਵਿੱਚ ਬਹੁਤ ਵੱਡਾ ਇੱਕ ਦੁੱਖ ਸੀ। ਮੈਂ ਬੇਨਤੀ ਕਰਾਂ, ਹਮੇਸ਼ਾ ਅੱਜ ਤੱਕ Punjab ਦੇ ਲੋਕ ਇਹ ਮੰਨ ਕੇ ਚੱਲਦੇ ਰਹੇ ਹੈ ਵੀ Punjab ਦੇ ਲੋਕਾਂ ਦੀ ਰੀਜਨਲ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਅਨਫੋਰਚੂਨੇਟ ਪਹਿਲੂ ਹੈ ਵੀ ਅੱਜ ਉਹਦੇ ਵਿੱਚ ਜੋ ਕੁਝ ਵਾਪਰ ਰਿਹਾ ਇਹ ਤੋਂ ਲੋਕ ਇੱਥੇ ਦੇ ਖੁਸ਼ ਨਹੀਂ। ਜਿਸ ਤਰ੍ਹਾਂ ਦਾ ਤਜਰਬਾ ਹੋਇਆ ਹੈ, ਲੋਕੀ ਉਹ ਤੋਂ ਵੀ ਖੁਸ਼ ਨਹੀਂ। ਲੋਕੀ ਅੱਜ ਵੀ ਆਸ ਕਰਦੇ ਹੈ ਵੀ ਸਤਿਗੁਰ ਮਿਹਰ ਕਰਨ, ਅਕਾਲੀ ਦਲ ਦੀ ਲੀਡਰਸ਼ਿਪ ਦੋਨਾਂ ਗਰੁੱਪਾਂ 'ਚ ਬੈਠੀ, ਉਹਨਾਂ ਨੂੰ ਸੁੱਧ ਬੁੱਧੀ ਬਖਸ਼ੇ, Punjab ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝ ਕੇ ਆਪਣੇ ਨਿੱਜੀ ਵਿਖੜੇ ਛੱਡ ਕੇ ਇਕੱਠੇ ਹੋ ਕੇ ਇੱਕ ਫੇਰ ਉਹੀ Punjab ਦੀ ਜਿਹੜੀ ਰੀਜਨਲ ਪਾਰਟੀ ਹੈ ਉਹ ਲੋਕਾਂ ਦੇ ਸਾਹਮਣੇ ਬਣ ਕੇ ਆਉਣ। ਨਹੀਂ, ਜਿਸ ਤਰ੍ਹਾਂ ਦਾ ਤਜਰਬਾ ਇਸ ਵੇਲੇ ਲੋਕ ਹੰਢਾ ਰਹੇ ਨੇ, ਜੇ ਇਸ ਤਰ੍ਹਾਂ ਨਾ ਹੋਇਆ, ਆਉਣ ਵਾਲੇ ਸਮੇਂ ਵਿੱਚ ਪਤਾ ਨਹੀਂ ਕੀ ਵਾਪਰੇਗਾ। Punjab ਜਿਹੜਾ ਸਭ ਤੋਂ ਮੋਹਰੀ ਸੂਬਾ ਰਿਹਾ ਹੈ, ਅੱਜ ਦਿਨ ਬ ਦਿਨ ਹਰ ਖੇਤਰ ਵਿੱਚ ਪਛੜਦਾ ਜਾ ਰਿਹਾ। ਤਾਂ ਮੈਂ ਸਮਝਦਾ ਅਰਦਾਸ ਕਰੀਏ ਸਤਿਗੁਰਾਂ ਦੇ ਚਰਨਾਂ ਵਿੱਚ ਵੀ ਸਾਡੀ ਉਹੀ ਪਾਰਟੀ ਇੱਥੇ ਦੀ ਲੀਡਰਸ਼ਿਪ ਨੂੰ ਅਕਾਲ ਪੁਰਖ ਸੁੱਧ ਬੁੱਧੀ ਵਰਤੇ ਬਖਸ਼ੇ ਤੇ ਉਹ ਫੇਰ ਆਪਣੇ ਜਿਹੜੇ ਭਰਮ ਭੁਲੇਖੇ ਨੇ ਦੂਰ ਕਰਕੇ ਫੇਰ ਸਥਾਪਿਤ ਲੋਕਾਂ ਦੀ ਪਾਰਟੀ ਬਣ ਕੇ ਉੱਭਰੇ। ਮੈਂ ਸਮਝਦਾ ਉਹਨਾਂ ਦੀ ਆਤਮਾ ਨੂੰ ਬਹੁਤ ਵੱਡਾ ਸਕੂਨ ਮਿਲੇਗਾ। ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਤੇ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ, ਜਿਨ੍ਹਾਂ ਦਾ ਬਹੁਤ ਨਿੱਘਾ ਢੀਂਡਸਾ ਸਾਹਿਬ ਨਾਲ ਵਿਹਾਰ ਰਿਹਾ, ਹਰ ਵੇਲੇ, ਕਿਸੇ ਵੀ ਵੇਲੇ ਚਲੇ ਜਾਓ, ਜਿਸ ਤਰ੍ਹਾਂ ਉਹ ਮਿਲਦੇ ਸੀ, ਉਹ ਤੋਂ ਅੱਜ ਉਹ ਮਹਿਸੂਸ ਹੁੰਦਾ ਵੀ ਸਾਡੇ ਕੋਲੋਂ ਇੱਕ ਬਹੁਤ ਹੀ ਵਧੀਆ ਸੱਜਣ ਚਲਾ ਗਿਆ। ਵਾਹਿਗੁਰੂ ਮਿਹਰ ਕਰੇ, ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਸਾਨੂੰ ਜੋ ਪੀੜਾ ਲੈ ਕੇ ਗਏ ਹੈ, ਉਹਨੂੰ ਦੂਰ ਕਰਨ ਵਾਸਤੇ ਉਪਰਾਲੇ ਕਰਨ ਲਈ ਸੁੱਧ ਬੁੱਧੀ ਤੇ ਸੁਮੱਤ ਬਖਸ਼ੇ। ਇੰਨਾ ਕਹਿੰਦਾ ਖਿਮਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਵਨ ਹਜ਼ੂਰੀ ਚ ਬਿਰਾਜਮਾਨ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਤਰਲੋਚਨ ਸਿੰਘ ਜੀ ਨੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਬਾਰੇ, ਉਹਨਾਂ ਦੀ ਉਪਲਬਧੀਆਂ ਬਾਰੇ, ਉਹਨਾਂ ਦੀ ਜ਼ਿੰਦਗੀ ਬਾਰੇ ਬਹੁਤ ਖੂਬਸੂਰਤ ਚਾਨਣਾ ਪਾਇਆ। ਸਰਦਾਰ ਤਰਲੋਚਨ ਸਿੰਘ ਬਹੁਤ ਹੀ ਨਜ਼ਦੀਕੀ ਉਹਨਾਂ ਦੇ ਸਾਥੀ ਸਨ। ਅੱਜ ਦਾ ਇਹ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਢੀਂਡਸਾ ਸਾਹਿਬ ਇੰਨੇ ਲੋਕਪ੍ਰਿਯ ਸਨ ਕਿ ਉਹਨਾਂ ਦਾ ਤਅੱਲੁਕ ਨਿਰਾ ਇੱਕੋ ਜਮਾਤ ਸ਼੍ਰੋਮਣੀ ਅਕਾਲੀ ਦਲ ਨਾਲ ਹੀ ਨਹੀਂ, ਅੱਜ ਮੈਂ ਇੱਥੇ ਵੇਖ ਰਿਹਾ ਸਾਰੀ ਸਿਆਸੀ ਜਮਾਤਾਂ ਜਿਹੜੀਆਂ ਨੇ ਅੱਜ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਈਆਂ। ਜਿਸ ਤਰ੍ਹਾਂ ਸਰਦਾਰ ਤਰਲੋਚਨ ਸਿੰਘ ਜੀ ਤੁਸੀਂ ਦੱਸਿਆ, ਇੱਕ ਸਰਪੰਚ ਤੋਂ ਉੱਠ ਕੇ ਸੈਂਟਰ ਸਰਕਾਰ ਦੇ ਵਿੱਚ ਕੈਬਨਿਟ ਦਾ ਮਿਨਿਸਟਰ ਰਹਿਣਾ, ਤੇ ਨਿਰਾ ਸਿਆਸਤ ਤੱਕ ਹੀ ਨਹੀਂ, ਉਹਨਾਂ ਦਾ ਤਅੱਲੁਕ ਖੇਡਾਂ ਦੇ ਨਾਲ, as a sports administrator, ਤੇ ਉਹਦੇ ਨਾਲ ਨਾਲ ਜਿਹੜਾ ਸੀ ਬਹੁਤ ਵਜ਼ੀਹ ਉਹਨਾਂ ਦਾ ਦਾਇਰਾ ਸੀ। ਪਿਛਲੇ ਦਿਨੀਂ ਮੈਂ ਅਮਰੀਕਾ ਹੋ ਕੇ ਆਇਆ ਤੇ ਬਹੁਤ ਸਾਰੇ ਸਾਡੇ ਸਾਂਝੇ ਦੋਸਤ ਵੀ ਹੈ ਨੇ ਜਿਹੜੇ ਢੀਂਡਸਾ ਸਾਹਿਬ ਨਾਲ ਬਹੁਤ ਪਿਆਰ ਤੇ ਤਅੱਲੁਕ ਰੱਖਦੇ ਨੇ। ਮੈਂ ਕਹਿੰਦਾ Punjab ਦੀ ਇੱਕ ਬਹੁਤ ਅਜ਼ੀਮ ਸ਼ਖਸੀਅਤ ਅੱਜ ਸਾਨੂੰ ਹਮੇਸ਼ਾ ਵਾਸਤੇ ਛੱਡ ਕੇ ਚਲੀ ਗਈ। ਬਹੁਤਾ ਲੰਬਾ ਨਾ ਜਾਂਦਾ ਹੋਇਆ, ਕਿਉਂਕਿ ਬਹੁਤ ਵੱਡਾ ਇਕੱਠ ਹੈ, ਬਹੁਤ ਸਾਰੇ ਲੋਕਾਂ ਨੇ ਬੋਲਣਾ ਹੈ, ਗਰਮੀ ਵੀ ਬਹੁਤ ਸਾਰੀ ਹੈ। ਮੈਂ ਆਪਣੀ ਪਾਰਟੀ ਇੰਡੀਅਨ ਨੈਸ਼ਨਲ ਕਾਂਗਰਸ ਵੱਲੋਂ, ਆਪਣੇ ਬਹੁਤ ਸਾਰੇ ਮੇਰੇ ਨਾਲ ਜਿਹੜੇ ਸਾਥੀ ਆਏ ਨੇ, ਜਿਨ੍ਹਾਂ ਨੂੰ ਹੋ ਸਕਦਾ ਮੌਕਾ ਸ਼ਰਧਾ ਦੇ ਫੁੱਲ ਭੇਂਟ ਕਰਨ ਦਾ ਨਾ ਮਿਲ ਸਕੇ, ਉਹਨਾਂ ਸਾਰਿਆਂ ਵੱਲੋਂ ਮੈਂ ਉਹਨਾਂ ਦੇ ਨਾਂ ਲੈਣਾ ਚਾਹਾਂਗਾ। ਇੱਥੇ ਸਰਦਾਰ ਗੁਰਪ੍ਰੀਤ ਸਿੰਘ ਕਾਂਗੜ ਜੀ, ਇੱਥੇ ਮਦਨ ਲਾਲ ਜਲਾਲਪੁਰ ਜੀ, ਵਿਕਰਮ ਚੌਧਰੀ ਸਾਹਿਬ, ਹਰਿੰਦਰਪਾਲ ਸਿੰਘ ਮਾਨ ਜੀ, ਸਾਡੇ ਹੋਰ ਬਹੁਤ ਸਾਰੇ ਸਾਥੀ ਜਿਹੜੇ ਨੇ ਇੱਥੇ, ਅਜੀਤ ਮਹਿੰਦਰ ਸਿੰਘ ਸਿੱਧੂ ਜੀ ਸਾਡੇ ਧੂਰੀ ਤੋਂ ਸਾਡੇ ਨੌਜਵਾਨ ਆਗੂ, ਉਹ ਸਾਰੇ ਇਕੱਤਰਿਤ ਨੇ। ਅਸੀਂ ਸਾਰੇ ਹੀ ਇੱਥੇ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਹਾਂ। ਤਾਂ ਸਰਦਾਰ ਪਰਮਿੰਦਰ ਸਿੰਘ ਨੂੰ ਇਸ ਗੱਲ ਦਾ ਵਿਸ਼ਵਾਸ ਵੀ ਦਿਵਾਉਣਾ ਚਾਹੁੰਦੇ ਕਿ ਤੁਹਾਡੇ ਪਿਤਾ ਨਾਲ ਸਾਡਾ ਤਅੱਲਕ ਸੀ, ਸਾਡਾ ਤਅੱਲਕ ਤੁਹਾਡੇ ਨਾਲ ਨਿੱਜੀ ਤੌਰ ਤੇ ਅੱਗੇ ਵੀ ਰਹੇਗਾ। ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ ਵਿੱਚ ਮੈਂ ਬੇਨਤੀ ਕਰੂੰਗਾ, ਵਿਛੜੀ ਰੂਹ ਨੂੰ ਅਸ਼ੀਰਵਾਦ ਦੇਣ ਤੇ ਨਾਲ ਹੀ ਸਾਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣ। ਇੰਨਾ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ, ਆਪਣੀ ਹਾਜ਼ਰੀ ਭਰਾਂਗਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਪਾਵਨ ਔਰ ਪਵਿੱਤਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਮਿੱਠੀ ਨਿੱਘੀ ਔਰ ਮੁਕੱਦਸ ਗੋਦ ਦੇ ਵਿੱਚ ਜੁੜ ਬੈਠੀ ਸਾਧ ਸੰਗਤ, ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਹਾਜ਼ਰੀਨ, ਅੱਜ ਬਹੁਤ ਹੀ ਦੁੱਖ ਦੀ ਘੜੀ ਹੈ ਜਦ ਆਪਾਂ ਸਾਰੇ ਆਪਣੇ ਪਿਤਾ ਸਮਾਨ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ ਦੀ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹਾਂ। ਅਟਲ ਸੱਚਾਈ ਹੈ ਕਿ ਜੋ ਇਸ ਦੁਨੀਆ ਤੇ ਆਏ ਔਰ ਉਸਨੇ ਇੱਕ ਨਾ ਇੱਕ ਦਿਨ ਚਲੇ ਜਾਣਾ ਹੈ ਔਰ ਆਉਣ ਤੋਂ ਜਾਣ ਤੱਕ ਦਾ ਸਮਾਂ ਹਰ ਵਿਅਕਤੀ ਨੇ ਆਪਣਾ ਰੋਲ ਅਦਾ ਕਰਕੇ ਜਾਣਾ ਹੈ। ਔਰ ਮੈਂ ਸਮਝਦਾ ਕਿ ਇਹ ਰੋਲ ਢੀਂਡਸਾ ਸਾਹਿਬ ਦੀ ਜ਼ਿੰਦਗੀ ਦੇ ਸਮੇਂ ਦੌਰਾਨ ਉਹਨਾਂ ਦੇ 60 ਸਾਲ ਦੇ ਰਾਜਨੀਤਿਕ ਸਫ਼ਰ ਦੇ ਵਿੱਚ ਜੋ ਕਮਾਇਆ ਉਹਨਾਂ ਨੇ, ਉਹ ਅੱਜ ਦੇ ਇਸ ਠਾਠਾਂ ਮਾਰਦੇ ਇਕੱਠ ਤੋਂ ਜਦ ਸਾਰੇ Punjab ਨਹੀਂ ਮੁਲਕ ਦੇ ਵਿੱਚੋਂ ਵੀ ਸ਼ਖਸੀਅਤਾਂ ਉਹਨਾਂ ਨੂੰ ਨਮਨ ਕਰਨ ਦੇ ਲਈ ਪਹੁੰਚੀਆਂ ਨੇ, ਉਹਨਾਂ ਦੀ ਖੱਟੀ ਕਮਾਈ ਦਾ ਅੰਦਾਜ਼ਾ ਜਿਹੜਾ ਉਹ ਲੱਗ ਜਾਂਦਾ ਹੈ। ਪਿੰਡ ਦੀ ਸਰਪੰਚੀ ਤੋਂ ਸ਼ੁਰੂ ਕਰਕੇ ਦੇਸ਼ ਦੇ ਕੈਬਨਿਟ ਵਜ਼ੀਰ ਤੱਕ ਪਹੁੰਚਣਾ ਇਹ ਹਰ ਕਿਸੇ ਦੇ ਹਿੱਸੇ ਨਹੀਂ ਆਉਂਦਾ। ਇਹ ਉਹਨਾਂ ਲੋਕਾਂ, ਉਹਨਾਂ ਸ਼ਖਸੀਅਤਾਂ, ਉਹਨਾਂ ਸੰਸਥਾਵਾਂ ਦੇ ਹੀ ਹਿੱਸੇ ਆਉਂਦਾ, ਕਿਉਂਕਿ ਮੈਂ ਤਾਂ ਢੀਂਡਸਾ ਸਾਹਿਬ ਦੇ ਜੀਵਨ ਨੂੰ ਬੜੇ ਨੇੜਿਓਂ ਹੋ ਕੇ ਦੇਖਿਆ। ਇਹ ਉਹਨਾਂ ਦੇ ਹਿੱਸੇ ਆਉਂਦਾ ਜਿਹੜੇ ਕਿ ਲੋਕਾਂ ਨੂੰ, ਪੰਥ ਨੂੰ, Punjab ਨੂੰ, ਪੰਜਾਬੀਅਤ ਨੂੰ ਸਮਰਪਿਤ ਹੁੰਦੇ ਨੇ। ਭਾਵੇਂ ਸਿਆਸੀ ਤੌਰ ਤੇ ਮੇਰੇ ਪਿਤਾ ਸਵਰਗੀ ਬਾਊ ਭਗਵੰਤ ਦਾਸ ਜੀ ਅਰੋੜਾ ਦੇ ਨਾਲ ਸਿਆਸੀ ਤੌਰ ਤੇ ਵਖਰੇਵੇਂ ਰਹੇ, ਪਰ ਜਦੋਂ ਚੋਣਾਂ ਹੋ ਜਾਂਦੀਆਂ ਉਸ ਤੋਂ ਬਾਅਦ ਦੋਨੇ ਵੱਡੇ ਭਰਾ ਛੋਟੇ ਭਰਾ ਵਾਂਗੂ ਲੋਕਾਂ ਦੀ ਔਰ Punjab ਦੀ ਸੇਵਾ ਦੇ ਵਿੱਚ ਲੱਗ ਜਾਂਦੇ ਸੀਗੇ। ਸੋ ਮੈਂ ਸਮਝਦਾ ਕਿ ਇਹੋ ਜਿਹੀਆਂ ਸ਼ਖਸੀਅਤਾਂ ਤੋਂ ਅੱਜ ਦੀ ਰਾਜਨੀਤਿਕ ਔਰ ਸਿਆਸੀ ਪੀੜ੍ਹੀ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ ਜਿਨ੍ਹਾਂ ਦਾ, ਜਿਹੜੇ ਕਿ ਆਪਣੇ ਆਪ ਦੇ ਵਿੱਚ ਇੱਕ ਸੰਸਥਾ ਨੇ। ਕਿਉਂਕਿ ਸਮਾਂ ਬਹੁਤ ਹੋ ਚੁੱਕਿਆ, ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਕਿਉਂਕਿ ਜੇ ਉਹਨਾਂ ਦੇ ਜੀਵਨ ਬਾਰੇ ਬੋਲਣ ਲੱਗਾਂਗੇ ਤੇ ਸਮਾਂ ਔਰ ਸ਼ਬਦ ਮੁੱਕ ਸਕਦੇ ਨੇ, ਪਰ ਉਹਨਾਂ ਦੀਆਂ ਜੋ ਪੈੜਾਂ, ਜੋ ਪਿਰਤਾਂ ਪਾ ਕੇ ਗਏ ਨੇ ਆਪਣੇ ਸਿਆਸੀ ਕੈਰੀਅਰ ਦੇ ਦੌਰਾਨ, ਉਹ ਉਹਨਾਂ ਦਾ ਵਰਣਨ ਹੈ ਜਿਹੜਾ ਉਹ ਨਹੀਂ ਹੋ ਸਕਦਾ ਇਹਨਾਂ ਸ਼ਬਦਾਂ ਦੇ ਵਿੱਚ। ਸੋ ਅੱਜ ਇਸ ਮੌਕੇ ਦੇ ਉੱਪਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਔਰ ਢੀਂਡਸਾ ਸਾਹਿਬ ਨੂੰ ਨਮਨ ਕਰਨ ਦੇ ਲਈ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, Punjab ਦੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਨੇ ਵੀ ਉਚੇਚੇ ਤੌਰ ਤੇ ਪਹੁੰਚਣਾ ਸੀਗਾ, ਪਰ ਕੁਝ ਜ਼ਰੂਰੀ ਰੁਝੇਵਿਆਂ ਕਰਕੇ ਉਹ ਨਹੀਂ ਆ ਸਕੇ। ਸਾਡੇ ਪਾਰਟੀ ਦੇ ਸੀਨੀਅਰ ਆਗੂ, ਸਾਡੇ ਸਪੀਕਰ Punjab ਵਿਧਾਨ ਸਭਾ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ ਛੋਟੇ ਵੀਰ ਮੈਂਬਰ ਪਾਰਲੀਮੈਂਟ ਮੀਤ ਹੇਅਰ ਜੀ ਔਰ ਬਹੁਤ ਸਾਰੇ ਸਾਥੀ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ ਨੇ। ਸੋ ਜ਼ਿਆਦਾ ਸਮਾਂ ਨਾ ਲੈਂਦਾ, ਇੱਕ ਵਾਰ ਫੇਰ ਤੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਔਰ ਆਓ ਸਾਰੇ ਰਲ ਮਿਲ ਕੇ ਅਰਦਾਸ ਅਰਜ਼ੋਈ ਕਰੀਏ ਕਿ ਹੇ ਸੱਚੇ ਪਾਤਸ਼ਾਹ, ਢੀਂਡਸਾ ਸਾਹਿਬ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਓ, ਪਰਿਵਾਰ ਨੂੰ, ਸਗੇ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਓ ਔਰ ਉਹਨਾਂ ਦੇ ਪਾਈਆਂ ਹੋਈਆਂ ਪਿਰਤਾਂ ਦੇ ਉੱਪਰ ਸਾਰੇ ਚੱਲ ਸਕੀਏ, ਉਹ ਬਲ ਹੈ ਜਿਹੜਾ ਉਹ ਬਖਸ਼ਿਓ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।